ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਅੱਠਵਾਂ, ਚਤੁਰਭੁਜ ਅਭਿਆਸ ਨੰਬਰ ਅੱਠ ਪੁਆਇੰਟ ਇੱਕ, ਸੱਤਵਾਂ ਸਵਾਲ ਇਸ ਵੀਡੀਓ ਵਿੱਚ ਕਰਾਂਗੇ ਤੇ ਅਸੀਂ ਇਸ ਨੂੰ ਤਿੰਨ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਤੇ ਸਵਾਲ ਨੂੰ ਮਗਰੋਂ ਦੀ ਤਿੰਨੋਂ ਵਿਧੀਆਂ ਤਿੰਨੋਂ ਵਿਧੀਆਂ ਰਾਹੀਂ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਸਵਾਲ ਹੈ ਪਿਆਰੇ ਵਿਦਿਆਰਥੀਓ ਕਿ A B C D ਇੱਕ ਸਮਲੰਬ ਹੈ। A B C D ਇੱਕ ਸਮਲੰਬ ਹੈ ਜਿਸ ਵਿੱਚ A B ਸਮਾਂਤਰ D C ਹੈ ਅਤੇ A D ਬਰਾਬਰ B C ਹੈ। ਦੇਖੋ, A D ਬਰਾਬਰ ਜਿਹੜਾ ਹੈ ਉਹ D C ਦੇ ਬਰਾਬਰ ਹੈ, ਇਹ ਸੌਰੀ B C ਦੇ ਬਰਾਬਰ ਹੈ। A D ਜਿਹੜਾ ਹੈ ਉਹ B C ਦੇ ਬਰਾਬਰ ਹੈ। ਦੋ ਸਨਮੁਖ ਭੁਜਾਵਾਂ ਜਿਹੜੀਆਂ ਬਰਾਬਰ ਨੇ ਤੇ ਦੋ ਸਨਮੁਖ ਭੁਜਾਵਾਂ ਜਿਹੜੀਆਂ ਇਹ ਬਰਾਬਰ ਤੇ ਨਹੀਂ ਹੈਗੀਆਂ, ਸਮਾਂਤਰ ਨੇ। ਠੀਕ ਹੈ। ਦਰਸਾਓ ਕਿ ਕੋਣ A ਬਰਾਬਰ ਕੋਣ B, ਕੋਣ A ਬਰਾਬਰ ਕੋਣ B, ਦੂਜਾ ਕੋਣ C ਬਰਾਬਰ ਕੋਣ D, ਕੋਣ C ਬਰਾਬਰ ਕੋਣ D, ਤ੍ਰਿਭੁਜ A B C, ਤ੍ਰਿਭੁਜ A B C ਅਤੇ B A D, B A D, ਇਹ ਵਾਲਾ B A D ਮਤਲਬ ਇੱਦਾਂ ਬਣਾਏਗਾ, ਇੱਦਾਂ ਬਣੇਗਾ। ਠੀਕ ਹੈ। ਸੋ B A C ਅਸੀਂ ਉਹ ਲਾਈਨਾਂ ਨਾਲ ਜੋੜਾਂਗੇ ਤੇ ਬਣਨਗੇ ਤੇ ਵਿਕਰਨ A C ਬਰਾਬਰ ਵਿਕਰਨ B D। So B D ਤੇ A C ਇਹ ਦੋਨੋਂ ਬਰਾਬਰ ਨੇ। ਸੋ ਜਿਹੜੇ ਇਹ ਸਿੱਧ ਹੋ ਜਾਏਗਾ ਤੇ ਬੱਚਿਓ ਇਹ ਤੇ ਆਪਣੇ ਆਪ ਹੀ ਸਿੱਧ ਹੋ ਜਾਏਗਾ, ਤੁਸੀਂ ਦੇਖੋਗੇ। ਸੋ ਆਓ ਬੱਚਿਓ ਸ਼ੁਰੂ ਕਰਦੇ ਹਾਂ। ਤੇ ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ ਤੁਹਾਨੂੰ ਦੱਸਦਾ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਨੇ, ਤੁਸੀਂ ਉਹ ਵੀ ਜ਼ਰੂਰ ਦੇਖੋ। ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਮਿਲੇਗੀ ninth English M C B, ninth English literature, ninth grammar, ਫਿਰ ninth math notes, ਫਿਰ ninth science, ਫਿਰ ਮੈਥ ਕਨਸੈਪਟਸ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਇੱਕ ਹੈਗੀ ਐਬਰੀਵੀਏਸ਼ਨਸ ਤੇ ਪੰਜਾਬੀ ਮੀਡੀਅਮ ਵਿੱਚ ਹੋਰ ਹੈਗੀ ਹੈ ਗਣਿਤ ਦੇ ਸਿਧਾਂਤ। ਸੋ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਆਓ ਦੇਖੀਏ ਬੱਚੋ, ਪਹਿਲਾ ਭਾਗ ਸਿੱਧ ਕਰਨਾ ਹੈ ਕੋਣ A ਬਰਾਬਰ ਕੋਣ B। So A B ਨੂੰ ਵਧਾਓ ਅਤੇ A D ਦੇ ਸਮਾਂਤਰ C E ਖਿੱਚੋ। ਸੋ A B ਨੂੰ ਵਧਾਓ, ਵਧਾਤਾ ਤੇ A D ਦੇ ਸਮਾਂਤਰ C E ਖਿੱਚੋ। ਠੀਕ ਹੈ, C E ਇਹਦੇ ਸਮਾਂਤਰ ਖਿੱਚ ਦਿੱਤੀ। ਸੋ A E ਸਮਾਂਤਰ D C, A E ਸਮਾਂਤਰ D C, ਕਿਉਂਕਿ ਬੱਚਿਓ A B D C ਦੇ ਸਮਾਂਤਰ ਹੈ, ਸੋ ਜਿਹੜੇ ਇਹਨੂੰ ਵਧਾਵਾਂਗੇ ਇਹ ਪੂਰੀ ਦੀ ਪੂਰੀ ਲਾਈਨ D C ਦੇ ਸਮਾਂਤਰ ਹੋ ਜਾਏਗੀ ਅਤੇ A D ਸਮਾਂਤਰ C E ਤੇ A D ਸਮਾਂਤਰ C, ਐਸੀ ਰਚਨਾ ਕੀਤੀ ਹੋਣੀ, ਕੰਸਟਰਕਸ਼ਨ ਕੀਤੀ, ਖਿੱਚੋ। ਸੋ A D ਸਮਾਂਤਰ C। ਹੁਣ A D C ਇੱਕ ਸਮਾਂਤਰ ਚਤੁਰਭੁਜ ਹੈ ਕਿਉਂਕਿ ਦੋਨੋਂ ਜੋੜੇ ਸਨਮੁਖ ਭੁਜਾਵਾਂ ਦੇ ਜੇ ਸਮਾਂਤਰ ਹੋਣ ਕਿਸੇ ਵੀ ਚਤੁਰਭੁਜ ਦੇ ਤੇ ਫਿਰ ਉਹ ਚਤੁਰਭੁਜ ਸਮਾਂਤਰ ਚਤੁਰਭੁਜ ਹੁੰਦਾ ਹੈ। ਸੋ A E ਸਮਾਂਤਰ D C ਵੀ ਹੋ ਗਿਆ, A D ਸਮਾਂਤਰ C ਵੀ ਹੋ ਗਿਆ, ਇਸ ਕਰਕੇ A D C ਇੱਕ ਸਮਾਂਤਰ ਚਤੁਰਭੁਜ ਹੈ। ਸੋ A D ਬਰਾਬਰ C E, so A D ਬਰਾਬਰ C E, ਕਿਉਂ? ਸਨਮੁਖ ਭੁਜਾਵਾਂ ਸਮਾਂਤਰ ਚਤੁਰਭੁਜ ਬਰਾਬਰ ਹੁੰਦੀਆਂ ਨੇ।
ਪਰ A D ਬਰਾਬਰ B C, ਪਰ ਜਿਹੜਾ ਬੱਚਿਓ A D ਹੈਗਾ ਤੁਹਾਡਾ, ਇਹ B C ਦੇ ਬਰਾਬਰ ਹੈਗਾ, ਇਹ ਦਿੱਤਾ ਇਹਨਾਂ ਨੇ। ਸੋ ਜੇ A D C ਦੇ ਬਰਾਬਰ ਹੈ, A D B C ਦੇ ਬਰਾਬਰ, ਸੋ B C ਬਰਾਬਰ C ਹੋ ਗਿਆ। ਇਸ ਤਰ੍ਹਾਂ C E ਬਰਾਬਰ B C, ਭਾਵ ਤ੍ਰਿਭੁਜ C E B ਸਮਦੋਭੁਜੀ ਹੈ, C E B ਸਮਭੁਜੀ ਹੈ। ਸੋ ਕੋਣ E B C, ਕੋਣ E B C ਬਰਾਬਰ ਕੋਣ B E C ਤੇ ਬਰਾਬਰ Y ਮੰਨ ਲਓ, ਕਿਉਂਕਿ ਦੋ ਕੋਣ ਨੇ, ਦੋਨੋਂ ਬਰਾਬਰ ਨੇ। ਸੋ ਸੌਖਾ ਕਰਨ ਲਈ ਅਸੀਂ Y ਕਰਕੇ ਮੰਨ ਲਿਆ, ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ, ਕਿਉਂਕਿ ਜੇ ਇਹ ਭੁਜਾ ਇਹਦੇ ਬਰਾਬਰ ਹੈ ਤੇ ਇਹਦੇ ਸਨਮੁਖ ਇਹ ਕੋਣ, ਇਹਦੇ ਸਨਮੁਖ ਇਹ ਵਾਲਾ ਕੋਣ, ਇਹ ਦੋਨੋਂ ਬਰਾਬਰ ਹੋਣਗੇ। ਅੱਗੇ ਚਲੀਏ। ਹੁਣ ਅਸੀਂ ਇਹ ਫਿਰ ਦੁਬਾਰਾ ਇੱਥੇ ਲਿਖ ਦਿੱਤਾ, ਇਹ y ਦੇ ਬਰਾਬਰ ਮੰਨ ਲਿਆ। ਹੁਣ ਕੋਣ A B C ਜਮਾ E B C, ਕੋਣ A B C ਜਮਾ E B C ਜਮਾ E ਆਪਣਾ E B C, ਇਹ ਕੋਣ ਦੋਨੋਂ, ਇਹ ਰੇਖੀ ਜੋੜਾ ਬਰਾਬਰ ਇੱਕ ਸੌ ਅੱਸੀ ਡਿਗਰੀ ਰੇਖੀ ਜੋੜਾ। ਜਾਂ E B C ਅਸੀਂ Y ਮੰਨਿਆ, A B C ਜਮਾ Y ਬਰਾਬਰ ਇੱਕ ਸੌ ਅੱਸੀ ਡਿਗਰੀ, ਇਹਨੂੰ ਇੱਕ ਨੰਬਰ ਦੇ ਦਿੱਤਾ। ਹੁਣ D A E, D A E ਇੱਥੇ ਤੱਕ ਇਹ ਵਾਲਾ ਤੇ C E A ਤੇ C E A, ਇਹ ਵਾਲਾ ਕੋਣ ਤੇ ਇਹ ਵਾਲਾ ਕੋਣ ਬਰਾਬਰ ਇੱਕ ਸੌ ਅੱਸੀ ਡਿਗਰੀ। ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣ ਸੰਪੂਰਕ ਹੁੰਦੇ ਹਨ, ਕਿਉਂਕਿ ਇਹ ਬੱਚਿਓ ਸਾਡਾ ਸਮਾਂਤਰ ਚਤੁਰਭੁਜ ਹੈਗਾ ਇਹ ਵਾਲਾ, ਸੋ ਇਹ ਦੋ ਲਾਗਵੇਂ ਕੋਣ ਹੋ ਗਏ, ਇੱਕ ਇਹ ਵਾਲਾ ਤੇ ਇੱਕ ਵਾਲਾ, ਇਹਦਾ ਜੋੜ ਵੀ ਇੱਕ ਸੌ ਅੱਸੀ ਡਿਗਰੀ। ਜਾਂ D A E ਜਮਾ C A, C A ਜਿਹੜਾ Y ਹੈਗਾ, ਸੋ D A E ਜਮਾ Y ਬਰਾਬਰ ਇੱਕ ਸੌ ਅੱਸੀ ਡਿਗਰੀ, ਇੱਥੇ ਇਹ ਦੋ, ਇਹਨੂੰ ਦੋ ਨੰਬਰ ਦੇ ਦਿੱਤਾ। ਸੋ ਇੱਕ ਅਤੇ ਦੋ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ A B C ਜਮਾ Y ਤੇ D A E ਜਮਾ Y ਬਰਾਬਰ ਹੋ ਗਏ ਦੋਨੋਂ, ਦੋਨੋਂ ਬਰਾਬਰ ਹੋ ਗਏ। ਹੁਣ ਕੀ ਹੋਇਆ ਬੱਚਿਓ, Y ਤੇ Y ਗਿਆ ਕੱਟ, ਲਓ ਜੀ ਇਹ Y ਕੱਟ ਗਿਆ, ਇੱਥੋਂ ਇਹ Y ਕੱਟ ਗਿਆ। ਸੋ ਭਾਵ D A E ਬਰਾਬਰ A B C, so D A E ਬਰਾਬਰ B A sorry A B C, A B C, ਇਹ ਦੋਨੋਂ ਬਰਾਬਰ ਹੋ ਗਏ। ਜਾਂ B A D, ਇਹਨੂੰ B A D ਲਿਖ ਸਕਦੇ ਹਾਂ ਆਪਾਂ, ਜਿਹੜਾ D A E ਹੈਗਾ, D, D A E ਨੂੰ ਅਸੀਂ B A D ਲਿਖ ਸਕਦੇ ਹਾਂ ਤੇ A B C। ਹੁਣ ਇਹ ਬੱਚਿਓ ਕਿਹਦੇ ਬਰਾਬਰ ਹੈ? ਕੋਣ A ਦੇ ਬਰਾਬਰ ਹੈ ਤੇ ਇਹ ਕੋਣ B ਦੇ ਬਰਾਬਰ ਹੈ। ਸੋ ਕੋਣ A ਬਰਾਬਰ ਕੋਣ B ਸਾਡਾ ਪਹਿਲਾ ਭਾਗ ਸਿੱਧ ਹੋ ਗਿਆ। ਅੱਗੇ ਚਲੀਏ। ਹੁਣ ਭਾਗ ਦੂਜਾ C ਬਰਾਬਰ D, ਇਹ ਦੋ ਕੋਣ ਬਰਾਬਰ ਸਿੱਧ ਕਰਨੇ ਨੇ। ਹੁਣ ਬੱਚਿਓ A B C ਜਮਾ D C B ਬਰਾਬਰ ਇੱਕ ਸੌ ਅੱਸੀ ਡਿਗਰੀ, ਕਾਟਵੀਂ ਰੇਖਾ ਦੇ ਇੱਕੋ ਪਾਸੇ ਦੇ ਕੋਣ ਸੰਪੂਰਕ ਹੁੰਦੇ ਹਨ। ਸੋ A B C ਅਤੇ D C B, ਇਹ A B ਤੇ C D ਸਮਾਂਤਰ ਨੇ, ਇਹ B C ਕਾਟਵੀਂ ਰੇਖਾ ਹੋ ਗਈ, ਸੋ ਇਹ ਦੋ ਕੋਣ ਇਹ ਜੋ ਸੰਪੂਰਕ ਹੋਣਗੇ। ਅਤੇ B A D ਜਮਾ C D A ਅਤੇ B A D ਜਮਾ C D A ਇੱਕ ਸੌ ਅੱਸੀ ਡਿਗਰੀ, ਅਗੇਨ A B ਸਮਾਂਤਰ D C, A B ਸਮਾਂਤਰ D C, ਕਾਟਵੀਂ ਰੇਖਾ ਦੇ ਇੱਕੋ ਪਾਸੇ ਦੇ ਕੋਣ ਸੰਪੂਰਕ, ਇਹ ਕਾਟਵੀਂ ਰੇਖਾ ਹੋ ਜਾਏਗੀ A D। ਠੀਕ ਹੈ।
ਪਰ ਕੋਣ B A D ਬਰਾਬਰ ਕੋਣ A B C, ਕੋਣ ਇਹ ਵਾਲਾ B A D ਬਰਾਬਰ B A B C, ਇਹ ਭਾਗ ਇੱਕ ਵਿੱਚ ਅਸੀਂ ਹੁਣੀ ਸਿੱਧ ਕੀਤਾ ਹੈ, ਦੋਨੋਂ ਕੋਣ ਬਰਾਬਰ ਨੇ, ਠੀਕ ਹੈ। ਤੇ ਹੁਣ ਅਸੀਂ ਕੀ ਕਰਾਂਗੇ, ਇਹ ਜਿਹੜਾ B A D ਬਰਾਬਰ A B C ਹੈਗਾ, ਸੋ B A D ਦੀ ਜਗ੍ਹਾ A B C ਲਿਖ ਦਾਂਗੇ, A B C ਜਮ੍ਹਾਂ C D A ਬਰਾਬਰ ਇੱਕ ਸੌ ਅੱਸੀ ਡਿਗਰੀ ਹੋ ਗਿਆ। ਹੁਣ ਇੱਕ ਅਤੇ ਦੋ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ, ਦੇਖੋ ਇੱਕ ਅਤੇ ਦੋ ਤੋਂ ਪ੍ਰਾਪਤ ਹੋਇਆ, ਕੀ ਪ੍ਰਾਪਤ ਹੋਇਆ ਕਿ A B C ਜਮ੍ਹਾਂ D C B, A B C ਜਮ੍ਹਾਂ D C B ਬਰਾਬਰ A B C ਜਮ੍ਹਾਂ C D A, A B C ਜਮ੍ਹਾਂ C D A। ਤੇ ਹੁਣ ਕੀ ਹੋਇਆ ਬੱਚਿਓ, ਇੱਥੇ ਦੇਖੋ ਫਿਰ ਤੁਹਾਡਾ ਜਿਹੜਾ A B C ਤੇ A B C ਕੱਟ ਜਾਏਗਾ, A B C ਤੇ A B C ਕੱਟ ਗਿਆ। ਹੁਣ D C B ਬਰਾਬਰ C D ਹੈ, D C B ਬਰਾਬਰ C D ਹੈ, ਤੇ D C B ਕਿਹਦੇ ਬਰਾਬਰ ਹੈ? D C B ਕੋਣ C ਦੇ ਬਰਾਬਰ ਹੈ, ਤੇ C D A ਕਿਹਦੇ ਬਰਾਬਰ ਹੈ? C D A ਇਹ ਕੋਣ D ਦੇ ਬਰਾਬਰ ਹੈ। ਸੋ ਕੋਣ C ਬਰਾਬਰ ਕੋਣ D, ਇਹ ਸਾਡਾ ਦੂਜਾ ਭਾਗ ਵੀ ਸਿੱਧ ਹੋ ਗਿਆ। ਹੁਣ ਆ ਗਿਆ ਤੀਜਾ ਭਾਗ ਤੇ ਚੌਥਾ ਭਾਗ ਇਕੱਠੇ ਹੀ ਹੋਣਗੇ। ਤੀਜਾ ਭਾਗ ਸਿੱਧ ਕਰਨਾ ਹੈ, ਤ੍ਰਿਭੁਜ A B C ਸਰਵੰਗਸਮ ਹੈ ਤ੍ਰਿਭੁਜ B A D ਦੇ। ਸੋ ਹੱਲ ਕਰਦੇ ਹਾਂ, A ਅਤੇ C, B ਅਤੇ D ਨੂੰ ਜੋੜੋ, ਜੋੜ ਲਿਆ ਆਪਾਂ। ਹੁਣ ਤ੍ਰਿਭੁਜ A B C ਅਤੇ ਤ੍ਰਿਭੁਜ B A D ਵਿੱਚ A D ਬਰਾਬਰ B C, A D ਬਰਾਬਰ B C ਇਹ ਤੇ ਦਿੱਤਾ ਹੈ ਇਹਨਾਂ ਨੇ, A B ਬਰਾਬਰ B A, A B ਬਰਾਬਰ B A ਸਾਂਝੀ ਭੁਜਾ, ਤੇ ਕੋਣ B A D ਬਰਾਬਰ ਕੋਣ A B C। ਇਹ ਭਾਗ ਇਹ ਵਾਲੇ ਕੋਣ, ਇਹ ਵਾਲੇ ਕੋਣ ਸਿੱਧ ਹੋ ਗਏ ਬਰਾਬਰ, ਇਹ ਭਾਗ ਇੱਕ ਵਿੱਚ ਸਿੱਧ ਕੀਤਾ ਹੈ ਆਪਾਂ। ਸੋ S A S, S A S, S A S ਸਰਬੰਗਸਮਤਾ ਨੇਮ ਤੋਂ ਤ੍ਰਿਭੁਜ A B C ਸਰਬੰਗਸਮ ਹੈ ਤ੍ਰਿਭੁਜ B A D ਤੋਂ, B A D ਦੋਨੋਂ ਸਰਬੰਗਸਮ ਹੋ ਗਏ। ਚੌਥਾ ਭਾਗ ਸਿੱਧ ਕਰਨਾ ਹੈ ਵਿਕਰਨ A C ਬਰਾਬਰ ਵਿਕਰਨ B D ਹੈ, ਤੇ ਸੌਖਾ ਹੀ ਹੈ, ਹੱਲ ਕਰਦੇ ਹਾਂ। ਤ੍ਰਿਭੁਜ A B C ਸਰਬੰਗਸਮ ਹੈ ਤ੍ਰਿਭੁਜ B A D ਦੇ, ਭਾਗ ਤਿੰਨ ਵਿੱਚ ਸਿੱਧ ਕੀਤਾ ਹੈ, ਇਹ ਭਾਗ ਤਿੰਨ ਵਿੱਚ ਅਸੀਂ ਇੱਥੇ ਇਹ ਸਿੱਧ ਕੀਤਾ ਹੈ। ਸੋ ਵਿਕਰਨ A C ਬਰਾਬਰ ਵਿਕਰਨ A D, A C B D ਸਰਬੰਗਸਮ ਤ੍ਰਿਭੁਜ ਦੀਆਂ ਸੰਗਤ ਭੁਜਾਵਾਂ ਬਰਾਬਰ ਹੁੰਦੀਆਂ ਹਨ। ਦੂਜੀ ਵਿਧੀ ਆਓ, ਦੂਜੀ ਵਿਧੀ ਸਵਾਲ ਉਹੀ ਹੈ, ਆਓ ਦੇਖੀਏ। ਸੋ ਹੁਣ ਕੋਣ A ਬਰਾਬਰ ਕੋਣ B ਸਿੱਧ ਕਰਨਾ ਹੈ। ਸੋ ਹੱਲ A P ਅਤੇ B Q, A P ਅਤੇ B Q D C ਤੇ ਲੰਬ ਖਿੱਚੋ, D C ਤੇ ਲੰਬ ਖਿੱਚੋ, ਦੂਜਾ ਢੰਗ ਅਸੀਂ ਕਰ ਰਹੇ ਹਾਂ, ਠੀਕ ਹੈ। ਸੋ ਕੋਣ A P D ਬਰਾਬਰ ਕੋਣ B A P ਬਰਾਬਰ ਕੋਣ B Q C ਬਰਾਬਰ ਕੋਣ A B Q ਬਰਾਬਰ ਨੱਬੇ ਡਿਗਰੀ। ਸੋ A P D ਫਿਰ ਆਪਣਾ ਤੁਹਾਡਾ B A P ਤੇ B Q C, B Q C ਤੇ A B Q, ਇਹ ਸਾਰੇ ਕੋਣ, ਇਹ ਵਾਲਾ ਕੋਣ, ਇਹ ਵਾਲਾ ਕੋਣ, ਇਹ ਵਾਲਾ ਕੋਣ, ਇਹ ਵਾਲਾ ਕੋਣ, ਇਹ ਸਾਰੇ ਬੱਚਿਓ ਨੱਬੇ ਨੱਬੇ ਡਿਗਰੀ ਦੇ ਹੋ ਗਏ। ਹੁਣ ਤ੍ਰਿਭੁਜ A P D ਅਤੇ B Q C ਵਿੱਚ, A P D ਅਤੇ B Q C ਵਿੱਚ A D ਬਰਾਬਰ B C, A D ਬਰਾਬਰ B C ਇਹ ਦਿੱਤਾ ਇਹਨਾਂ ਨੇ ਸਵਾਲ ਦੇ ਵਿੱਚ। A P ਬਰਾਬਰ B Q, ਸਮਾਂਤਰ ਰੇਖਾਵਾਂ ਵਿੱਚ ਲੰਬ ਬਰਾਬਰ ਹੁੰਦੇ ਹਨ। A B ਸਮਾਂਤਰ D C, A B ਸਮਾਂਤਰ D C, ਸਮਾਂਤਰ ਰੇਖਾਵਾਂ ਦੇ ਵਿੱਚ ਬੱਚਿਓ ਜਿੰਨੇ ਮਰਜ਼ੀ ਲੰਬ ਖਿੱਚੀ ਜਾਓ, ਸਾਰਿਆਂ ਦੀ ਲੰਬਾਈ ਹਮੇਸ਼ਾ ਬਰਾਬਰ ਹੁੰਦੀ ਹੈ। ਤੇ ਕੋਣ A P D ਬਰਾਬਰ ਕੋਣ B Q C, ਕੋਣ A P D ਬਰਾਬਰ ਕੋਣ B Q C ਬਰਾਬਰ ਨੱਬੇ ਡਿਗਰੀ। ਰਚਨਾ ਅਸੀਂ ਕੀਤੀ ਹੈ, ਲੰਬ ਲੰਬ ਖਿੱਚੇ ਨੇ। ਸੋ ਤ੍ਰਿਭੁਜ A P D ਸਰਬੰਗਸਮ ਹੈ ਤ੍ਰਿਭੁਜ B Q C ਦੇ R H S, right angle hypotenuse side, ਭਾਵ ਸਮਕੋਣ ਕਰਨ ਤੇ ਤੁਹਾਡੀ ਹੋ ਗਈ ਹੈ ਇੱਕ ਸਾਈਡ। ਠੀਕ ਹੈ, ਇਸ ਸਰਬ ਸਰਬੰਗਸਮਤਾ ਤੋਂ ਦੋਨੋਂ ਤ੍ਰਿਭੁਜ ਸਰਬੰਗਸਮ ਸਿੱਧ ਹੋ ਗਏ। ਹੁਣ ਦੇਖੀਏ ਅੱਗੇ ਕਿੱਦਾਂ ਕਰਨਾ ਹੈ। ਹੁਣ ਅਸੀਂ ਸਿੱਧ ਕਰ ਲਏ ਬੱਚਿਓ। ਇਸ ਲਈ ਕੋਣ D A P, ਕੋਣ D A P ਬਰਾਬਰ ਕੋਣ C B Q ਸਰਬੰਗਸਮ ਤ੍ਰਿਭੁਜਾਂ ਦੇ ਸੰਗਤ ਕੋਣ, ਤੇ ਦੋਨੋਂ ਪਾਸੇ ਨੱਬੇ ਡਿਗਰੀ ਜੋੜ ਕੇ, ਸੋ D A P ਜਮ੍ਹਾਂ ਨੱਬੇ ਡਿਗਰੀ ਬਰਾਬਰ C B Q ਜਮ੍ਹਾਂ ਨੱਬੇ ਡਿਗਰੀ। ਹੁਣ ਨੱਬੇ, ਇਹ ਵੀ ਨੱਬੇ ਹੈਗਾ ਤੇ ਇਹ ਵੀ ਨੱਬੇ ਹੈਗਾ, ਜੇ ਨੱਬੇ ਜੋੜਿਆ ਤੇ ਇਹ ਬਣ ਗਿਆ D A P ਜਮ੍ਹਾਂ B A P ਬਰਾਬਰ C B Q ਜਮ੍ਹਾਂ A B Q। ਸੋ ਇਹ ਬਣ ਗਿਆ ਕੋਣ D A P, ਇਹ ਕੋਣ D A B ਬਣ ਗਿਆ ਤੇ ਇਹ C B A ਬਣ ਗਿਆ। ਸੋ ਜੋ ਕਿ ਕੋਣ A ਦੇ ਬਰਾਬਰ ਹੈ ਤੇ ਕੋਣ B ਦੇ ਬਰਾਬਰ ਹੈ। ਸੋ ਇਸ ਤਰ੍ਹਾਂ ਸਾਡੇ ਇਹ ਦੋਨੋਂ ਭਾਗ, ਇਹ ਪਹਿਲਾ ਭਾਗ ਸਿੱਧ ਹੋ ਗਿਆ। ਆਓ ਹੁਣ ਦੂਜਾ ਭਾਗ ਦੇਖੀਏ। ਦੂਜਾ ਭਾਗ ਕੋਣ C ਬਰਾਬਰ ਕੋਣ D। ਸੋ ਇਹ ਅਸੀਂ ਸਿੱਧ ਕੀਤਾ ਹੁਣੀ, ਤ੍ਰਿਭੁਜ A P D ਸਰਵੰਗਸਮ ਤ੍ਰਿਭੁਜ B Q C ਸਿੱਧ ਕੀਤਾ। ਇਸ ਲਈ ਕੋਣ A P D, ਇਸ ਲਈ ਕੋਣ A D P, A D P ਬਰਾਬਰ ਕੋਣ B C Q, ਇਹ ਸਰਵੰਗਸਮ ਤ੍ਰਿਭੁਜਾਂ ਦੇ ਸੰਗਤ ਕੋਣ। A D P ਨੂੰ ਅਸੀਂ A D C ਲਿਖ ਸਕਦੇ ਹਾਂ ਤੇ B C Q ਨੂੰ B C D ਲਿਖ ਸਕਦੇ ਹਾਂ। ਇਹ Q ਨੂੰ ਇੱਥੇ ਅੱਗੇ ਤੱਕ ਵਧਾ ਦਿਓ ਤੇ P ਜਿਹੜਾ ਇੱਥੇ ਦੀ ਇੱਥੇ ਤੱਕ ਵਧਾ ਦਿਓ, ਇੱਕੋ ਹੀ ਗੱਲ ਹੈਗੀ ਹੈ, ਜੋ ਕਿ ਕੋਣ D ਦੇ ਬਰਾਬਰ ਹੈ, ਕੋਣ C ਦੇ ਬਰਾਬਰ ਹੈ, ਜਾਂ ਇਹਨੂੰ C ਬਰਾਬਰ D ਲਿਖ ਲਓ, ਇਹ ਤੇ ਹੋਰ ਵੀ ਸੌਖਾ ਹੈ। ਸੋ ਇਹ ਦੋ ਤ੍ਰਿਭੁਜਾਂ ਨੂੰ ਸਰਵੰਗਸਮ ਸਿੱਧ ਕਰਕੇ ਸਾਡਾ ਇਹ ਦੋ ਕੋਣ ਵੀ ਬਰਾਬਰ ਹੋ ਗਏ ਤੇ ਇਹ ਦੋ ਕੋਣ ਵੀ ਬਰਾਬਰ ਸਿੱਧ ਹੋ ਗਏ। ਸੋ ਦੂਜਾ ਭਾਗ ਵੀ ਹੋ ਗਿਆ। ਤੀਜੀ ਵਿਧੀ ਮੈਂ ਤਾਂ ਨਹੀਂ ਕਰ ਰਿਹਾ, ਜਿਹੜਾ ਤੀਜਾ ਔਰ ਚੌਥਾ ਭਾਗ ਹੈ ਬੱਚਿਓ, ਉਹ ਜਿੱਦਾਂ ਪਹਿਲੀ ਵਿਧੀ 'ਚ ਕੀਤਾ ਹੈ ਉਹ ਉਸ ਤਰ੍ਹਾਂ ਹੀ ਹੈ। ਹੁਣ ਤੀਜੀ ਵਿਧੀ ਦੇਖੀਏ। ਤੀਜੀ ਵਿਧੀ ਸਵਾਲ ਉਹੀ ਹੈ ਤੇ ਪਹਿਲੇ ਔਰ ਦੂਜੇ ਭਾਗ ਦਾ ਹੀ ਫਰਕ ਹੈਗਾ, ਇਹਦੇ ਵਿੱਚ ਤੀਜਾ ਔਰ ਚੌਥਾ ਭਾਗ ਸੇਮ ਹੋਏਗਾ। ਹੁਣ ਬੱਚਿਓ ਅਸੀਂ ਪਹਿਲੇ ਕੀ ਕੀਤਾ ਸੀ, ਅਸੀਂ ਇੱਥੋਂ ਦੀ ਸਰਵਾਂਤਰ ਖਿੱਚੀ ਸੀਗੀ, ਹੁਣ ਅਸੀਂ B ਤੋਂ ਸਮਾਂਤਰ ਅੰਦਰਲੇ ਪਾਸੇ ਖਿੱਚਾਂਗੇ। ਬੱਚਿਓ ਇਹ ਤਿੰਨ ਤਰੀਕੇ ਮੈਂ ਤਾਂ ਕਰ ਰਿਹਾ, ਤੁਹਾਡਾ ਦਿਮਾਗ ਤੇਜ਼ ਹੋਏਗਾ।
ਤੁਹਾਨੂੰ ਵੱਖਰੇ ਤੌਰ ਤੇ ਸੋਚਣ ਦੀ ਆਦਤ ਪਏਗੀ, ਤੁਸੀਂ ਸਮਾਰਟ ਬਣ ਜਾਓਗੇ, ਤੁਹਾਨੂੰ ਗਣਿਤ ਦੇ ਸਿਧਾਂਤ ਸਪਸ਼ਟ ਹੋ ਜਾਣਗੇ, ਤੁਹਾਡਾ ਅਭਿਆਸ ਤਿੰਨ ਗੁਣਾ ਹੋ ਜਾਏਗਾ, ਤੁਸੀਂ ਵੱਖਰੇ ਢੰਗ ਨਾਲ ਸੋਚਣ ਦਾ ਇੱਕ, ਫਿਰ ਤੁਸੀਂ ਲੀਡਰ ਬਣੋਗੇ, ਆਗੂ ਬਣੋਗੇ, ਭੀੜ ਦਾ ਹਿੱਸਾ ਨਹੀਂ ਬਣੋਗੇ, ਸਿਆਣੇ ਬਣੋਗੇ। ਅੱਗੇ ਕੰਪੀਟੀਸ਼ਨ ਦੇ ਪੇਪਰਾਂ ਵਿੱਚ ਵੀ ਇਹ ਜਿਹੜੀ ਬਿਰਤੀ ਹੈ ਤੁਹਾਡੇ ਕੰਮ ਆਏਗੀ, ਜ਼ਿੰਦਗੀ 'ਚ ਕਾਮਯਾਬ ਤੁਹਾਨੂੰ ਕਰੇਗੀ ਇਹ ਵਾਲੀ ਗੱਲਾਂ। ਸੋ ਇਹਨੂੰ ਵਾਧੂ ਦਾ ਭਾਰ ਨਾ ਸਮਝੋ, ਇਹ ਇਹ ਤੁਹਾਨੂੰ ਦੂਜਿਆਂ ਤੋਂ ਵੱਖਰਾ ਕਰੇਗੀ। ਸੋ ਇਹ ਤਿੰਨੋਂ ਵਿਧੀਆਂ ਦੇ ਰਾਹੀਂ ਕਰੋ, ਠੀਕ ਹੈ ਨਾ। ਆਮ ਤੌਰ ਤੇ ਕਿਤਾਬਾਂ 'ਚ, ਗਾਈਡਾਂ 'ਚ ਕੋਈ ਕੋਈ ਸੌਖਾ ਰਾਹ ਦੱਸਿਆ ਹੁੰਦਾ, ਪਰ ਬੱਚਿਓ ਗਾਈਡਾਂ ਜਿਹੜੀਆਂ ਹੁੰਦੀਆਂ ਉਹ ਬੰਦੇ ਨੂੰ ਨਕਾਰਾ ਬਣਾ ਦਿੰਦੀਆਂ, ਉਹ 'ਚ ਬੰਦੇ ਦੀ ਚ ਬੰਦੇ ਵਿੱਚ ਫਿਰ ਆਪਣੀ ਸੋਚਣ ਦੀ ਸ਼ਕਤੀ ਜਿਹੜੀ ਹੈ ਖਤਮ ਹੋ ਜਾਂਦੀ ਹੈ, ਠੀਕ ਹੈ। ਸੋ ਹੁਣ ਤੀਜੀ ਵਿਧੀ ਨਾਲ ਕਰਦੇ ਹਾਂ। ਕੋਣ A ਬਰਾਬਰ ਕੋਣ B ਸਿੱਧ ਕਰਨਾ ਹੈ। A D ਦੇ ਸਮਾਂਤਰ B E ਖਿੱਚੋ। ਸੋ A D ਦੇ ਸਮਾਂਤਰ B E ਖਿੱਚੋ, ਠੀਕ ਹੈ, A D ਦੇ ਸਮਾਂਤਰ। ਸੋ A B ਸਮਾਂਤਰ D E, A B ਆਪਣਾ A B ਸਮਾਂਤਰ D E, ਕਿਉਂਕਿ D C ਜੇ ਸਮਾਂਤਰ ਹੈ ਤੇ D E ਸਮਾਂਤਰ ਹੋ ਜਾਏਗੀ, ਤੇ A D ਸਮਾਂਤਰ B E, A D ਸਮਾਂਤਰ B E, ਐਸੀ ਉਹਨੇ ਕੀਤਾ ਰਚਨਾ ਹੈਗੀ ਹੈ। ਹੁਣ A B E D ਇੱਕ ਸਮਾਂਤਰ ਚਤੁਰਭੁਜ ਹੈ। A B E D ਇਹ ਕੀ ਬਣ ਗਿਆ ਬੱਚਿਓ? ਇੱਕ ਸਮਾਂਤਰ ਚਤੁਰਭੁਜ ਹੋ ਗਿਆ, ਕਿਉਂਕਿ ਦੋਨੋਂ ਸਨਮੁਖ ਜੋੜੇ ਸਮਾਂਤਰ ਹੋਣ ਭੁਜਾਵਾਂ ਦੇ ਤੇ ਫਿਰ ਉਹ ਸਮਾਂਤਰ ਚਤੁਰਭੁਜ ਬਣ ਜਾਂਦਾ ਹੈ। ਸੋ A D ਬਰਾਬਰ B E, so A D ਬਰਾਬਰ B E, ਕਿਉਂ? ਸਨਮੁਖ ਭੁਜਾਵਾਂ ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਨੇ। ਤੇ A D ਬਰਾਬਰ B C ਦਿੱਤਾ ਹੋਇਆ ਹੈ, A D ਬਰਾਬਰ B C ਦਿੱਤਾ ਹੋਇਆ। ਇਸ ਤਰ੍ਹਾਂ ਜੇ A D ਬਰਾਬਰ B ਤੇ A D ਬਰਾਬਰ B ਤਾਂ B C ਬਰਾਬਰ ਕੀ ਹੋ ਗਿਆ? B ਦੇ ਬਰਾਬਰ ਹੋ ਗਿਆ। ਭਾਵ ਤ੍ਰਿਭੁਜ B E C ਸਮਦੋਭੁਜੀ ਹੈ। ਸੋ ਕੋਣ B E C ਬਰਾਬਰ B C E, ਸੋ ਕੋਣ B E C ਬਰਾਬਰ B C E, ਇਹਨੂੰ Y ਮੰਨ ਲਓ, ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ। ਨਾਲੇ ਕੋਣ B E C ਬਰਾਬਰ ਕੋਣ A B E, ਕੋਣ B E C ਬਰਾਬਰ ਕੋਣ A B E, ਕਿਉਂ? ਕਿਉਂਕਿ A B ਤੇ B E ਇਹ D ਸਮਾਂਤਰ ਨੇ, ਇਹ ਕਾਟਵੀਂ ਰੇਖਾ ਹੋ ਗਈ ਤੇ ਅੰਦਰਲੇ ਕੋਣ ਹੋ ਗਏ, ਅੰਦਰਲੇ ਇਕਾਂਤਰ ਅੰਦਰਲੇ ਕੋਣ, ਇਹ ਬਰਾਬਰ ਹੋ ਗਿਆ। ਹੁਣ ਇਹਦਾ ਮਤਲਬ ਕੀ ਹੈ ਬੱਚਿਓ? B C E ਤੇ B E C, so A B E ਤੇ B E C ਬਰਾਬਰ ਹੋ ਜਾਣਗੇ ਇਹ ਦੇਖੋ। ਹੁਣ ਅਸੀਂ ਇਹ ਵਰਤਾਂਗੇ ਇਹ ਗੱਲ ਬੜੀ। ਸੋ ਹੁਣ B A D ਜਮਾ A B E, B A D ਤੇ ਜਮਾ A B E, A B E, A sorry A B E ਇਹ ਵਾਲਾ ਬਰਾਬਰ ਇੱਕ ਸੌ ਅੱਸੀ ਡਿਗਰੀ। ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣ ਸੰਪੂਰਕ ਹੁੰਦੇ ਨੇ। ਇਹ ਸਮਾਂਤਰ ਚਤੁਰਭੁਜ ਹੈ A B E D, ਸੋ ਇਹ ਵਾਲਾ ਕੋਣ ਤੇ ਇਹ ਵਾਲਾ ਕੋਣ Y, ਇਹ ਦੋਨੋਂ ਬੱਚਿਓ ਸੰਪੂਰਕ ਹੋਣਗੇ, ਭਾਵ ਇੱਕ ਸੌ ਅੱਸੀ ਡਿਗਰੀ ਜੋੜ ਹੋਏਗਾ। ਇਹ A B Y ਦੇ ਬਰਾਬਰ ਹੈਗਾ, ਸੋ ਇੱਕ ਸੌ ਅੱਸੀ ਡਿਗਰੀ ਹੋ ਗਿਆ, ਇਹਨੂੰ ਇੱਕ ਨੰਬਰ ਦੇ ਦਿੱਤਾ। ਅਤੇ B E C ਜਮਾ E C B, B E C ਜਮ੍ਹਾਂ E C B ਜਮ੍ਹਾਂ E C B ਤੇ ਜਮ੍ਹਾਂ C B E ਜਮ੍ਹਾਂ C B E, ਇਹ ਵੀ ਇੱਕ ਸੌ ਅੱਸੀ ਡਿਗਰੀ। ਤ੍ਰਿਭੁਜ ਕੋਣ ਜੋੜ ਗੁਣ, ਇਹ ਵਾਲੇ ਤ੍ਰਿਭੁਜ ਦੇ ਤਿੰਨੋਂ ਗੁਣ, ਠੀਕ ਹੈ ਜੀ। ਹੁਣ ਇਹ Y ਤੇ ਜਮ੍ਹਾਂ Y ਤੇ ਜਮ੍ਹਾਂ C B E ਇੱਕ ਸੌ ਅੱਸੀ ਡਿਗਰੀ। ਹੁਣ ਇੱਕ ਅਤੇ ਦੋ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ, ਸੱਜਾ ਪਾਸਾ ਇੱਕ ਸੌ ਅੱਸੀ, ਸੱਜਾ ਪਾਸਾ ਇੱਕ ਸੌ ਅੱਸੀ, ਸੋ ਖੱਬੇ ਪਾਸੇ ਬਰਾਬਰ ਹੋ ਗਏ। ਸੋ B A D ਜਮ੍ਹਾਂ Y ਬਰਾਬਰ Y ਜਮ੍ਹਾਂ Y ਜਮ੍ਹਾਂ C B E। ਇੱਕ Y Y ਕੱਟ ਗਿਆ, ਇੱਕ Y ਰਹਿ ਜਾਏਗਾ, ਇੱਕ Y ਕੱਟ ਗਿਆ, ਠੀਕ ਹੈ। ਹੁਣ ਭਾਵ B A D ਬਰਾਬਰ Y ਜਮ੍ਹਾਂ C B E, ਇਹ C B E ਹੈਗਾ, ਇਹ Y ਹੈਗਾ, ਇਹ ਕਿਹਦੇ ਬਰਾਬਰ ਹੋ ਜਾਏਗਾ ਬੱਚਿਓ? ਹੁਣ A B C ਦੇ ਬਰਾਬਰ ਹੋ ਜਾਏਗਾ। ਇਹ A B E ਜਮ੍ਹਾਂ C B ਤੇ A B E ਕਿਹਦੇ ਬਰਾਬਰ ਹੈ? A B E ਜਮ੍ਹਾਂ C B E ਕਿਹਦੇ ਬਰਾਬਰ ਹੋ ਜਾਏਗਾ? A B E ਜਮ੍ਹਾਂ C B E ਇਹ ਬਰਾਬਰ ਹੋ ਜਾਏਗਾ C B A, ਇਹ ਪੂਰੇ ਵੱਡੇ ਕੋਣ ਦੇ ਬਰਾਬਰ ਹੋ ਜਾਏਗਾ। ਸੋ B A D ਬਰਾਬਰ C B A ਜਾਂ ਕੋਣ A ਬਰਾਬਰ ਕੋਣ B ਸਿੱਧ ਹੋ ਗਿਆ। ਆਓ ਹੁਣ ਦੂਜਾ ਭਾਗ ਕਰੀਏ। ਦੂਜਾ ਭਾਗ ਸਿੱਧ ਕਰਨਾ ਹੈ ਕੋਣ C ਬਰਾਬਰ ਕੋਣ D। ਸੋ A B D ਇੱਕ ਸਮਾਂਤਰ ਚਤੁਰਭੁਜ ਹੈ, ਰਚਨਾ ਅਸੀਂ ਇਹ ਪਹਿਲੇ ਭਾਗ 'ਚ ਕੀਤਾ ਹੋਣੀ ਹੈ ਨਾ। ਸੋ A D ਬਰਾਬਰ B ਸਮਾਂਤਰ ਚਤੁਰਭੁਜ A B D, ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ, ਪਰ A D ਬਰਾਬਰ B C ਦਿੱਤਾ ਹੋਇਆ। ਇਸ ਤਰ੍ਹਾਂ B E ਬਰਾਬਰ B C ਹੋ ਗਿਆ, ਭਾਵ ਤ੍ਰਿਭੁਜ B C ਸਮ ਸਮਦੋਭੁਜੀ ਹੈਗਾ। ਸੋ B C ਬਰਾਬਰ B C ਬਰਾਬਰ Y ਮੰਨ ਲਓ, ਬਰਾਬਰ ਭੁਜਾਵਾਂ ਦੇ ਸਨਮੁਖ ਕੋਣ ਬਰਾਬਰ। ਨਾਲੇ B E C ਬਰਾਬਰ A D C ਬਰਾਬਰ Y, ਸੰਗਤ ਕੋਣ A D ਸਮਾਂਤਰ B E। ਜਿਹੜਾ ਇਹ ਕੋਣ ਹੈ ਬੱਚਿਓ, ਇਹ ਦੇਖੋ B E C, B E C ਬਰਾਬਰ A D C, A D C, ਇਹ ਸਮਾਂਤਰ ਹੈ। ਇਹ ਜਿਹੜੀ ਹੈਗੀ ਹੈ, ਇਹ ਦੋ ਭੁਜਾਵਾਂ ਸਮਾਂਤਰ ਨੇ, ਇਹ ਵਾਲਾ ਕੋਣ ਤੇ ਇਹ ਵਾਲਾ ਕੋਣ ਬਰਾਬਰ ਹੋਣਗੇ, ਕਿਉਂ? ਸੰਗਤ ਕੋਣ A D ਸਮਾਂਤਰ B E। ਸੋ ਇੱਕ ਅਤੇ ਦੋ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ, ਇੱਕ ਔਰ ਦੋ ਤੋਂ ਕੀ ਪ੍ਰਾਪਤ ਹੋਇਆ? ਇਹ ਵੀ Y ਤੇ ਇਹ ਵੀ Y, ਠੀਕ ਹੈ। ਸੋ B E C ਇਹ ਵੀ Y, ਇਹ ਦੇਖੋ ਇਹ ਵੀ Y ਹੈਗਾ, ਇਹ ਵੀ Y ਹੈਗਾ, ਸੋ ਇਹ B C ਹੈਗਾ, ਇਹ B C ਹੈਗਾ। ਸੋ B C E ਬਰਾਬਰ A D C ਹੋ ਗਿਆ, B C E ਬਰਾਬਰ A D C। So B C E ਜਿਹੜਾ ਹੈਗਾ ਬੱਚਿਓ, B C E ਨੂੰ ਅਸੀਂ B C D ਤੱਕ ਲੈ ਜਾ ਸਕਦੇ ਹਾਂ, ਸੋ B C D ਲਿਖ ਲਿਆ। ਤੇ A D C, A, A D C ਨੂੰ ਅਸੀਂ A D C ਹੀ ਰਹਿਣ ਦਿੰਦੇ ਹਾਂ। ਸੋ B C D ਜਿਹੜਾ ਹੈ ਉਹ ਕਿਹਦੇ ਬਰਾਬਰ ਹੋ ਗਿਆ? ਕੋਣ C ਦੇ ਬਰਾਬਰ ਹੈ। ਤੇ ਜਿਹੜਾ B C D, B D, ਇਹ ਆਪਣਾ A D C ਹੈਗਾ ਉਹ ਕਿਹਦੇ ਬਰਾਬਰ ਹੈ? ਉਹ ਕੋਣ D ਦੇ ਬਰਾਬਰ ਹੈਗਾ। ਭਾਵ ਕੋਣ C ਬਰਾਬਰ ਕੋਣ D, ਇਹੀ ਅਸੀਂ ਸਿੱਧ ਕਰਨਾ ਸੀ, ਅਸੀਂ ਸਿੱਧ ਕਰ ਦਿੱਤਾ।
ਤੇ ਤੀਜਾ ਭਾਗ ਮੈਂ ਦੁਬਾਰਾ ਇੱਥੇ ਫੇਰ ਕਰ ਦਿੱਤਾ, ਮੈਂ ਹੁਣ ਰਿਪੀਟ ਨਹੀਂ ਕਰਾਂਗਾ। ਜਿਵੇਂ ਪਹਿਲੀ ਵਿਧੀ ਵਿੱਚ ਤੀਜਾ ਤੇ ਚੌਥਾ ਭਾਗ ਕੀਤੇ ਸੀ, ਬਿਲਕੁਲ ਇਨ ਬਿਨ ਇੱਥੇ ਕਰਨਾ ਹੈ। ਜੋ ਤਿੰਨ ਵਿਧੀਆਂ ਸੀ ਬੱਚਿਓ, ਇਹਦਾ ਮਤਲਬ ਕਿ ਉਹ ਪਹਿਲੇ ਭਾਗ ਤੇ ਦੂਜੇ ਭਾਗ ਤੇ ਲਾਗੂ ਹੁੰਦੀਆਂ ਸੀਗੀਆਂ। ਤੀਜਾ ਭਾਗ ਤੇ ਚੌਥਾ ਭਾਗ ਤਿੰਨੋਂ ਵਿਧੀਆਂ ਵਿੱਚ ਅਸੀਂ ਇਸੇ ਢੰਗ ਦੇ ਨਾਲ ਕਰਨਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਅਭਿਆਸ ਨੰਬਰ ਅੱਠ ਪੁਆਇੰਟ ਇੱਕ ਦਾ ਸੱਤਵਾਂ ਸਵਾਲ, ਜਿਹਨੂੰ ਅਸੀਂ ਤਿੰਨ ਵਿਧੀਆਂ ਰਾਹੀਂ ਕੀਤਾ, ਭਾਵ ਪਹਿਲੇ ਦੋ ਭਾਗ ਅਸੀਂ ਤਿੰਨ ਵਿਧੀਆਂ ਰਾਹੀਂ ਕੀਤੇ ਨੇ, ਵੱਖ-ਵੱਖ ਰਚਨਾ ਕਰਕੇ ਵੱਖ-ਵੱਖ ਢੰਗ ਦੇ ਨਾਲ। ਸੋ ਮੈਂ ਤੁਹਾਨੂੰ ਫਿਰ ਪ੍ਰੇਰਨਾ ਕਰਾਂਗਾ, ਤੁਸੀਂ ਤਿੰਨੋਂ ਵਿਧੀਆਂ ਦੇ ਰਾਹੀਂ ਇਸ ਸਵਾਲ ਨੂੰ ਜ਼ਰੂਰ ਕਰਨਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।